ਆਖਿਰਕਾਰ ਕਿੱਥੇ ਗਈ Actress Jaya Prada? Rampur police ਨੇ ਐਕਟਰੈਸ ਦੇ ਠਿਕਾਣਿਆਂ ਤੇ ਮਾਰੀ ਰੇਡ। 10 ਜਨਵਰੀ ਤੱਕ ਅਦਾਲਤ 'ਚ ਪੇਸ਼ ਹੋਣ ਦੇ ਦਿੱਤੇ ਹੁਕਮ। Bollywood actress ਅਤੇ ਸਾਬਕਾ ਸੰਸਦ ਮੈਂਬਰ ਜਯਾ ਪ੍ਰਦਾ ਦੀਆਂ ਮੁਸ਼ਕਿਲਾਂ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ ਨੇ। ਚੋਣ ਜਾਬਤਾ ਉਲੰਘਣ ਦੇ ਦੂਜੇ ਮਾਮਲੇ 'ਚ ਵੀ ਐਕਟਰੈਸ ਤੇ ਸਾਬਕਾ ਸਾਂਸਦ ਜਯਾ ਪ੍ਰਦਾ ਦੀ ਗ੍ਰਿਫਤਾਰੀ ਲਈ ਪੁਲਿਸ ਨੇ ਕਾਰਵਾਈ ਤੇਜ਼ ਕਰ ਦਿੱਤੀ ਹੈ। ਪਹਿਲੇ ਮਾਮਲੇ 'ਚ ਵੀ ਗਠਿਤ ਟੀਮ ਉਸ ਨੂੰ ਫੜਨ ਦੀ ਜ਼ਿੰਮੇਵਾਰੀ ਮਿਲੀ ਸੀਗੀ, ਤਾਂ ਦੱਸ ਦਈਏ ਕਿ ਹੁਣ ਟੀਮ ਨੇ ਜਯਾ ਪ੍ਰਦਾ ਦੀ ਗ੍ਰਿਫਤਾਰੀ ਲਈ ਉਸ ਦੇ ਸ਼ਹਿਜ਼ਾਦਾ ਨਗਰ ਸਥਿਤ ਕਾਲਜ ਦੇ ਵਿੱਚ ਛਾਪਾ ਮਾਰਿਆ ਸੀ। ਐਕਟਰੈਸ ਉੱਥੇ ਵੀ ਨਹੀਂ ਮਿਲੀ ਤੇ ਟੀਮ ਹੁਣ ਦਿੱਲੀ ਅਤੇ ਮੁੰਬਈ 'ਚ ਵੀ ਐਕਟਰੈਸ ਦੀ ਭਾਲ ਕਰ ਰਹੀ ਹੈ। ਉਸ ਨੂੰ 10 ਜਨਵਰੀ ਤੱਕ ਗ੍ਰਿਫਤਾਰ ਕਰਕੇ ਅਦਾਲਤ 'ਚ ਪੇਸ਼ ਕਰਨ ਦੇ ਹੁਕਮ ਮਿਲੇ ਨੇ। ਤੇ ਦੱਸ ਦਈਏ ਕਿ ਜਯਾ ਪ੍ਰਦਾ ਖਿਲਾਫ ਚੋਣ ਜਾਬਤਾ ਉਲੰਘਣ ਦੇ ਦੋ ਮਾਮਲੇ ਅਦਾਲਤ ਦੇ ਵਿੱਚ ਵਿਚਾਰ ਅਧੀਨ ਹਨ। ਦੋਵੇਂ ਮਾਮਲੇ ਸਾਲ 2019 ਦੀਆਂ ਲੋਕ ਸਭਾ ਚੋਣਾਂ ਦੇ ਹਨ। ਉਦੋਂ ਜਯਾ ਪ੍ਰਦਾ ਰਾਮਪੁਰ ਸੀਟ ਤੋਂ ਭਾਜਪਾ ਦੀ ਟਿਕਟ ਉੱਤੇ ਚੋਣ ਲੜ ਰਹੀ ਸੀ। ਉਸ ਦੇ ਖਿਲਾਫ ਇੱਕ ਮਾਮਲਾ ਸਵਾਰ ਥਾਣੇ ਦਾ ਹੈ। ਇਹਨਾਂ 'ਚ ਉਹਨਾਂ ਦੇ ਚੋਣ ਜਾਬਤੇ ਦੇ ਬਾਵਜੂਦ 19 ਅਪ੍ਰੈਲ ਨੂੰ ਨੂਰਪੁਰ ਪਿੰਡ 'ਚ ਸੜਕ ਦਾ ਉਦਘਾਟਨ ਕਰਨ ਦਾ ਦੋਸ਼ ਹੈ। ਦੂਜਾ ਮਾਮਲਾ ਕੇਸਰੀ ਥਾਣੇ ਦੇ ਵਿੱਚ ਹੈ, ਜਿਸ 'ਚ ਉਹਨਾਂ ਦੇ ਉੱਤੇ ਪਿਪਲੀਆ ਮਿਸ਼ਰ ਪਿੰਡ 'ਚ ਹੋਈ ਰੈਲੀ 'ਚ ਇਤਰਾਜ਼ਯੋਗ ਟਿੱਪਣੀ ਕਰਨ ਦਾ ਦੋਸ਼ ਲੱਗਾ। ਦੋਵੇਂ ਮਾਮਲਿਆਂ 'ਚ ਪੁਲਿਸ ਨੇ ਜਾਂਚ ਪੂਰੀ ਕਰਕੇ ਦੋਸ਼ ਪੱਤਰ ਅਦਾਲਤ 'ਚ ਦਾਖਲ ਕਰ ਦਿੱਤੇ ਸਨ। ਮਾਮਲੇ ਦੀ ਸੁਣਵਾਈ MPMLA ਅਦਾਲਤ ਦੇ ਵਿੱਚ ਚੱਲ ਰਹੀ ਹੈ। ਇਹਨਾਂ ਮਾਮਲਿਆਂ 'ਚ ਪਿਛਲੀਆਂ ਕਈ ਤਰੀਕਾਂ ਤੋਂ ਉਹ ਅਦਾਲਤ 'ਚ ਪੇਸ਼ ਨਹੀਂ ਹੋਈ ਸੀ, ਜਿਸ ਉੱਤੇ ਹੁਣ 4 ਵਾਰ ਗੈਰ ਜ਼ਮਾਨਤੀ ਵਾਰੰਟ ਜਾਰੀ ਹੋ ਚੁੱਕੇ ਨੇ। ਅਦਾਲਤ ਨੇ ਸਖਤੀ ਕਰਦੇ ਹੋਏ ਹੁਣ ਪੁਲਿਸ ਮੁਖੀ ਨੂੰ ਗ੍ਰਿਫਤਾਰੀ ਲਈ ਵਿਸ਼ੇਸ਼ ਟੀਮ ਬਣਾਉਣ ਦੇ ਆਦੇਸ਼ ਦੇ ਦਿੱਤੇ ਨੇ। ਇਹਨਾਂ 'ਚ ਕੇਸਰੀ ਮਾਮਲੇ 'ਚ ਐਸਪੀ ਨੇ 4 ਦਿਨ ਪਹਿਲਾਂ ਟੀਮ ਬਣਾਈ ਸੀ, ਜੋ ਕਿ ਦਿੱਲੀ ਅਤੇ ਮੁੰਬਈ ਦੇ ਵਿੱਚ ਐਕਟਰੈਸ ਦੀ ਭਾਲ ਕਰ ਰਹੀ ਹੈ, ਤੇ ਹੁਣ ਐਸਪੀ ਨੇ ਅਦਾਲਤ ਦੇ ਆਦੇਸ਼ ਉੱਤੇ ਸਵਾਰ ਦੇ ਮਾਮਲੇ 'ਚ ਵੀ ਗ੍ਰਿਫਤਾਰੀ ਲਈ ਟੀਮ ਨੂੰ ਬਣਾ ਦਿੱਤਾ ਹੈ। ਤਾਂ ਦੱਸ ਦਈਏ ਕਿ ਐਸਪੀ ਰਾਜੇਸ਼ ਦਿਵੇਦੀ ਨੇ ਦੱਸਿਆ ਕਿ ਅਦਾਲਤ ਨੇ ਜਯਾ ਪ੍ਰਦਾ ਨੂੰ 10 ਜਨਵਰੀ ਤੱਕ ਪੇਸ਼ ਹੋਣ ਦੇ ਆਦੇਸ਼ ਦਿੱਤੇ ਨੇ। ਉਸ ਦੀ ਗ੍ਰਿਫਤਾਰੀ ਦੇ ਯਤਨ ਕੀਤੇ ਜਾ ਰਹੇ ਨੇ। ਉਸ ਨੂੰ ਮਗਰਮਊ ਪਿੰਡ ਵਿੱਚ ਸਥਿਤ ਨਰਸਿੰਗ ਕਾਲਜ 'ਚ ਵੀ ਉਸ ਦੇ ਲਈ ਛਾਪਾ ਮਾਰਿਆ ਗਿਆ ਸੀ। ਪਹਿਲਾਂ ਜੋ ਟੀਮਾਂ ਉਸ ਦੀ ਭਾਲ 'ਚ ਜੁਟੀਆਂ ਸਨ, ਉਸ ਨੂੰ ਹੁਣ ਉਹੀ ਟੀਮਾਂ ਲੱਭ ਰਹੀਆਂ ਨੇ ਦੂਸਰੇ ਮਾਮਲੇ ਦੇ ਵਿੱਚ ਵੀ। ਤਾਂ ਐਕਟਰੈਸ ਲਗਾਤਾਰ ਲਾਪਤਾ ਨਜ਼ਰ ਆ ਰਹੀ ਹੈ ਤੇ ਹੁਣ ਕੋਰਟ ਦੇ ਵੱਲੋਂ ਜੋ ਆ ਉਸ ਨੂੰ 10 ਜਨਵਰੀ ਤੱਕ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਹੁਕਮ ਜਾਰੀ ਕਰ ਦਿੱਤੇ ਗਏ। ਤਾਂ ਜੇ ਐਕਟਰੈਸ ਹੁਣ ਵੀ ਅਦਾਲਤ ਦੇ ਵਿੱਚ ਪੇਸ਼ ਨਹੀਂ ਹੁੰਦੀ ਆ, ਤੇ ਇਸ ਦੇ ਉੱਤੇ ਅਦਾਲਤ ਤੇ ਪੁਲਿਸ ਵੱਡਾ ਕਦਮ ਚੱਕ ਸਕਦੀ ਹੈ।